ਮੇਰਾ ਨਾਮ ਭਗਵੰਤ ਸਿੰਘ ਹੈ ਜੀ, ਮੈਂ ਸਮਰਾਲੇ ਤੋਂ ਬਿਲੋਂਗ ਕਰਦਾ ਆ। ਮਸਲਾ ਖੜਾ ਹੋਇਆ ਹੈ ਗੁੱਲੀ ਘਾਟ ਤੇ ਸੁਨਿਆਰ ਵਾਲਾ। ਇਹ ਕੋਈ ਸ਼ਬਦ ਮਾੜੇ ਤਾਂ ਹੈ ਹੀ ਨਹੀਂ ਗੇ, ਪਰ ਇਹਨਾਂ ਦੀ ਜਿਹੜੀ ਕਹਿੰਦੇ ਨੇ ਲੋਕੀ, ਇਹਨਾਂ ਦੀ ਸੋਚ ਮਾੜੀ ਹੈ। ਇਹਨਾਂ ਦੇ ਦਿਮਾਗ ਦੇ ਵਿੱਚ ਜੱਟਵਾਦ ਵੜਿਆ ਹੋਇਆ ਹੈ। ਅਸੀਂ ਸਾਰੇ ਧਰਮਾਂ ਦਾ ਸਤਿਕਾਰ, ਸਾਰੀਆਂ ਕੌਮਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੂੰ ਇਹ ਅਕਲ ਨਹੀਂ ਹੈ ਜਾਂ ਕਹਿ ਲਓ ਇਹਨਾਂ ਨੂੰ ਵਿਰਸੇ 'ਚ ਨਹੀਂ ਮਿਲੀ ਹੈਗੀ ਵੀ ਜਿਹੜੇ ਰਾਮਗੜ੍ਹੀਏ ਹੋਏ ਨੇ, ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਭਾਈ ਲਾਲੋ ਜੀ, ਜਿਹੜਾ ਮੱਸੇ ਰੰਗੜ ਦਾ ਸਿਰ ਵੱਢਿਆ, ਸੁੱਖਾ ਸਿੰਘ, ਮਤਾਬ ਸਿੰਘ, ਉਹਨਾਂ ਦੇ ਵਿੱਚੋਂ ਵੀ ਇੱਕ ਵੇਲਾ ਰਾਮਗੜ੍ਹੀਆ ਬਰਾਦਰੀ ਨੂੰ ਬਿਲੋਂਗ ਕਰਦਾ ਸੀਗਾ। ਪਰ ਇਹਨਾਂ ਨੂੰ ਅਜੋਕੇ ਸਮੇਂ ਦਾ ਪੁਰਾਤਨ ਤਾਂ ਭੁੱਲ ਗਏ, ਇਹਨਾਂ ਨੂੰ ਅਜੋਕੇ ਸਮੇਂ ਦਾ ਵੀ ਪਤਾ ਨਹੀਂਗਾ ਵੀ ਭਾਈ ਬਲਵਿੰਦਰ ਸਿੰਘ ਜਟਾਣਾ ਸੀਗਾ, ਉਹ ਵੀ ਇੱਕ ਰਾਮਗੜ੍ਹੀਆ ਬਰਾਦਰੀ ਦਾ ਸੀਗਾ, ਜਿਹਨੇ SYL ਨਹਿਰ ਨੂੰ ਨੱਕਾ ਲਾਇਆ ਸੀਗਾ, ਜਿਨ੍ਹਾਂ ਨੇ ਇਹਨਾਂ ਦਾ ਪਾਣੀ ਜਾਣ ਤੋਂ ਰੋਕਿਆ। ਪਰ ਇਹ ਜੱਟ ਬਰਾਦਰੀ ਆ ਨਾ ਜਿਹੜੀ, ਇਹ ਭੁੱਲ ਜਾਂਦੀ ਹੈ। ਜੱਟ ਬਰਾਦਰੀ ਸਾਰੀ ਮਾੜੀ ਨਹੀਂ ਹੈਗੀ। ਜਦ ਇਹਨਾਂ ਨੂੰ ਸੱਤਾ ਦਾ ਨਸ਼ਾ ਚੜ੍ਹਦਾ ਨਾ, ਫਿਰ ਇਹ ਭੁੱਲਦੇ ਨੇ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਇਹੋ ਜਿਹੇ ਅਨਸਰ ਨੂੰ ਆਪਣੀ ਜੋ ਵਜ਼ਾਰਤ ਚੋਂ ਬਾਹਰ ਕਰ, ਜੇ ਤਾਂ ਰਾਜ ਕਰਨਾ। 3 ਸਾਲ ਰਹਿ ਗਏ ਨਹੀਂ, ਲੋਕੀ 5 ਸਾਲ ਬਾਅਦ ਤੈਨੂੰ ਹੱਥ ਦਿਖਾਉਣਗੇ।